ਰਵੀ ਨੇ ਉਹੀ ਕੰਮ ਕਰਤਾ ਜਿਹਦਾ ਡਰ ਸੀ। ਫੋਰ ਵੇ ਫਲੈਸ਼ਰ ਜੇ ਟਾਇਰ ਓਕੇ ਆ ਵੀ ਓਕੇ ਆ। ਹੈ ਇਹਨੂੰ ਕੀ ਹੋ ਗਿਆ? ਰਵੀ ਦੇ ਟ੍ਰੇਲਰ ਦਾ ਟਾਇਰ ਖਿੱਲਰ ਗਿਆ ਹੁਣ ਹਲ ਪੂਰੀ। ਕਿਉਂ ਰਵੀ, ਬਣ ਗਈ ਗੱਲ?
ਪੂਰੀ ਪੂਰੀ, ਮੈਂ ਕਹਿੰਦਾ ਪੂਰੀ ਪੂਰੀ ਪੂਰੀ।
ਹਾਂਜੀ ਜੇਪੀ ਬੌਸ। ਭਾਈ ਜਿਹੜਾ ਘਰੇ ਨਹੀਂ ਆਪਣੇ ਲਾਇਆ ਹੁੰਦਾ ਉਹੀ ਲਾਈ ਫਿਰਦਾ ਗਾ। ਡੈਸ਼ ਕੈਮ ਬਣਾਇਆ ਇਹਨੇ, ਸੀਸੀਟੀਵੀ ਕੈਮਰਾ ਲੱਗਿਆ ਹੋਇਆ ਉਹਦੇ। ਪਾਣੀ ਲੱਗ ਗਿਆ ਚ ਹੁਣ ਕਿਉਂਕਿ ਪਲੱਸ ਜਾਂ ਬੈ। ਸਾਰੇ ਜਾਣਿਆਂ ਨੂੰ ਬੇਨਤੀ ਆ, ਕਰੋ ਦੱਬ ਕੇ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ Facebook ਤੇ ਵੀ ਸੇਮ ਹੀ ਆ ਨਾਮ, ਇੰਸਟਾ ਟਿਕਟੋਕ ਸਾਰੇ ਕਿਤੇ ਸੇਮ ਹੀ ਆ। ਕਰੋ ਸਪੋਰਟ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਨਾਲ ਦੀ ਨਾਲ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ। ਅੱਗੇ ਦੇਖੋ ਵੀਡੀਓ, ਫੁੱਲ ਵੀਡੀਓ। ਰਵੀ ਦੇ ਟ੍ਰੇਲਰ ਦਾ ਟਾਇਰ ਖਿੱਲਰ ਗਿਆ, ਹੁਣ ਆਪਾਂ ਆਪਦੇ ਦੇਖ ਲਗੇ। ਇਹਦਾ ਬਾਵਾ ਬਾਟੀ ਚਲਾ ਚਲਾ ਚਲੂ ਲਿਆ ਕੰਜਰ ਦਾ ਹੀ ਕਿਤੇ। ਆਪਣੇ ਸਹੀ ਆ, ਸਹੀ ਆ, ਆਲ ਗੁੱਡ ਆ। ਸੁਬਾ ਸੁਬਾ ਗਿਫਟ ਮਿਲ ਗਿਆ। ਰੌਲਾ ਕੀ ਆ ਨਾ, ਅੱਜ ਸੰਡੇ ਆ, ਸ਼ਾਪਾਂ ਸ਼ੂਪਾਂ ਸਾਰਾ ਕੁਝ ਹੀ ਬੰਦ ਆਗਾ, ਤਾਂ ਕਰਕੇ ਹੁਣ ਇਹਨੂੰ ਐਂ ਲੈ ਕੇ ਆਨੇ। ਚੱਲ ਤਿੰਨ ਟਰੱਕ ਹੈਗੇ ਆ, ਇਹਨੂੰ ਵਿਚਾਲੇ ਲਾ ਕੇ ਲੈ ਚੱਲਦੇ ਆ। ਹਾਂਜੀ ਗੁੱਡ ਮਾਰਨਿੰਗ। ਹਾਂਜੀ ਜੇਪੀ ਬੌਸ ਜੀ, ਕੈਸੇ ਹੋ?
ਵਧੀਆ ਵਧੀਆ, ਫਰੈਸ਼ ਹੋ ਰਹੇ ਆ ਪੂਰਾ।
ਹਾਂਜੀ ਰਵੀ ਜੀ।
ਕਰਤਾ ਕੰਮ ਉਹੀ ਜਿਹਦਾ ਡਰ ਸੀ।
ਰਵੀ ਨੇ ਉਹੀ ਕੰਮ ਕਰਤਾ ਜਿਹਦਾ ਡਰ ਸੀ। ਫੋਰ ਵੇ ਫਲੈਸ਼ਰ ਜਿਹੜੇ ਤੇ ਆਉਣਾ, ਦਿਖਾਉਣਾ ਕਿਹੜਾ ਟਾਇਰ ਆ ਇੱਧਰ ਲੈ, ਇਹਦੇ ਹੀ ਫੋਰ ਵੇ ਫਲੈਸ਼ਰ ਆਉਣਾਗੇ। ਆਏ ਆਏ ਸੰਡੇ ਆ ਤੇ ਇੱਕ ਮੂਹਰੇ ਨਵਾਂ ਸਾਲ ਆ, ਸ਼ਾਪ ਵੀ ਨਹੀਂ ਕੋਈ ਖੁੱਲੀ। ਹੁਣ ਪ੍ਰੀ ਟ੍ਰਿਪ ਕੀਤਾ ਤੇ ਇਹਦਾ ਟਾਇਰ ਹੀ ਫਟਿਆ ਪਿਆ ਯਾਰ। ਰਵੀ ਵੇ ਐਂ ਜਦਾ ਆ ਕੀ ਇਹਦੀ ਕਤਨੀ ਬਣਾਤੀ ਆ ਓਏ।
ਬਹੁਤ ਮੈਨੂੰ ਕਹਿੰਦਾ ਨਾ, ਕਹਿੰਦਾ ਹਵਾ ਘੱਟ ਲੱਗਦੀ ਆ।
ਇਹ ਅੰਦਰਲਾ ਵੇਖੀ ਜਾਵੇ।
ਮੈਂ ਹਵਾ ਹੀ ਨਹੀਂ ਘੱਟ ਗਈ, ਇਹ ਤਾਂ ਅੰਦਰੋਂ ਖਿਲਾਰਤਾ।
ਮੈਂ ਜਦੋਂ ਅੰਦਰ ਵੇਖਿਆ, ਮੈਂ ਕਿਹਾ ਹੈ ਹੀ ਨਹੀਂ ਇਹਦਾ।
ਇਹ ਤਾਂ ਹੈ ਹੀ ਨਹੀਂ ਕਹਿੰਦਾ।
ਐਵੇਂ ਇਹਦੇ ਤੇ ਦੌੜੀ ਮਾਰੀ ਜਾਵੇ। ਮੈਂ ਕਿਹਾ ਹਾਂ, ਉਹ ਤਾਂ ਗਿਆ ਯਾਰ।
ਜਿਹੜਾ ਜਿਹੜਾ ਪਾਸਿਆ ਉਹ ਦੀਦਾ ਹੀ ਨਹੀਂ।
ਨਹੀਂ, ਉਹ ਤਾਂ ਦੇਖ ਲਈ ਮੈਂ ਪਹਿਲਾਂ ਹੀ, ਮੈਂ ਕਿਹਾ ਤਾਂ ਕੰਮ ਹੀ ਹੁੰਦਾ।
ਉਹ ਦੇ ਦੇ।
ਬੌਸ ਆ ਕੇ ਕਹਿੰਦਾ ਆਹ ਹਵਾ ਘੱਟ ਆਉਂਦਾ, ਮੈਂ ਕਿਹਾ ਅੰਦਰਲਾ
ਅੰਦਰਲਾ ਤਾਂ ਦੇਖ। ਇਹ ਤਾਂ ਨਹੀਂ ਲੈਂਦਾ ਹੁਣ, ਤਾਂ ਨਹੀਂ ਲੈਂਦਾ ਇਹ ਹਨਾ, ਕੜੇ ਬਣ ਗਏ ਆ ਇਹਦੇ।
ਨਹੀਂ ਨਹੀਂ, ਹੁਣ ਤਾਂ ਖੜੇ ਬੰਦ।
ਨਾਲੇ ਹੈ ਵੀ ਚੱਲ ਅੰਦਰਲਾ ਸਪੈਸ਼ਲ ਟਾਇਰ ਪਵਾ ਕੇ ਰੱਖਦਾ ਰਵੀ।
ਔਰ ਗੌਰ ਸਾਹਿਬ ਦੇ ਵਿੱਚ ਹੈਗਾ।
ਆਪਣੇ ਵਾਲੇ ਤੇ ਐਕਸਟਰਾ ਹੈਗਾ ਇੱਕ।
ਹੈਗਾ। ਹਾਂ, ਉਹ ਪਿਆ ਇਹਦੇ ਥੱਲੇ ਐਕਸਟਰਾ, ਇਹ ਪਵਾ ਦਿੰਨੇ ਆ।
ਚਲੋ ਫਿਰ।
ਆ ਹੁਣੇ ਟੀਏ ਤੋਂ ਤੁਰੇ ਆ ਇੱਧਰ ਨੂੰ ਜੇ ਹਨਾ, ਸਨੋ ਹੈ ਨਹੀਂ ਆ, ਧੁੰਦ ਆ ਗਈ ਆ ਇੱਥੇ ਆ ਘਰ 'ਚ ਆ ਕੇ ਕਰਕੇ ਘਟ ਗਈ ਆ, ਇਹ ਧੁੰਦ ਬੜੀ ਆ। ਕਿਉਂਕਿ ਹੁਣ ਉਹ ਰਵੀ ਦਾ ਟਾਇਰ ਫਲੈਟ ਹੋਇਆ ਨਾ ਟ੍ਰੇਲਰ ਦਾ, ਉਹ ਦੇਖਦੇ ਆ ਗਾਂਹ ਸ਼ਾਪ ਕੋਈ ਆਉਂਦੀ ਆ, ਕਿਉਂਕਿ ਅੱਜ ਸੰਡੇ ਕਰਕੇ ਤੇ ਇੱਕ ਆ ਮੂਹਰੇ ਨਵਾਂ ਸਾਲ ਆ ਨਾ, ਕ੍ਰਿਸਮਸ ਲੰਘ ਕੇ ਗਈ ਆ, ਸਾਰੀਆਂ ਸ਼ੋਪਾਂ ਸ਼ੂਪਾਂ ਬੰਦ ਆ ਗਈਆਂ। ਮੈਂ ਹੁਣ ਉਹ ਵਿਚਾਲੇ ਲਾਈ ਆਉਣੇ ਆ ਉਹਨੂੰ ਤੇ ਇੱਥੇ ਦੇਖਦੇ ਆ ਗਾਂਹ ਓਮਾਹਾ ਸਿਟੀ 'ਚ ਉੱਥੇ ਹੈਗੀਆਂ ਸ਼ੋਪਾਂ ਖੁੱਲੀਆਂ, ਉੱਥੇ ਟਾਇਰ ਚੇਂਜ ਕਰਾ ਦਿੰਦੇ ਆ। ਟਾਇਰ ਹੈਗਾ ਇੱਕ ਟ੍ਰੇਲਰ ਥੱਲੇ, ਜੇਪੀ ਵਾਲੇ ਥੱਲੇ। ਧੁੰਦ ਦਾ ਨਜ਼ਾਰਾ ਦੇਖੋ ਬਹੁਤ ਜ਼ਿਆਦਾ ਆ, ਕੈਮਰੇ 'ਚ ਨਹੀਂ ਓਨੀ ਆਉਂਦੀ। ਚੱਲ ਇਹ ਆ ਇੱਧਰ ਸਨੋ ਹੈ ਨੀ ਗੀ, ਸਲਿੱਪਰੀ ਹੈ ਨੀ ਗੀ, ਕੱਲੀ ਧੁੰਦ ਹੀ ਆ ਗਈ। ਯਾਰ ਟਾਇਰ ਓਕੇ ਆ ਵੀ ਓਕੇ ਆ। ਹੈਂ, ਇਹਨੂੰ ਕੀ ਹੋ ਗਿਆ? ਚਲੋ ਚੌੜ ਕਰਨਾ। ਦੇਖੋ ਆਹ ਹਾਲਤ ਹੋ ਗਈ ਇਹਦੀ ਵਿਚਾਰੇ ਦੀ। ਇੱਥੇ ਆ ਗਿਆ, ਲਵ ਦੀ ਸ਼ਾਪ ਆ ਕੱਲੀ ਓਮਾਹਾ ਸਿਟੀ 'ਚ, ਇੱਥੋਂ ਪਵਾਉਣੇ ਆ। ਮੈਂ ਇੱਥੋਂ ਪਵਾ ਪਵਾ ਕੇ ਨਿਕਲਦੇ ਆ, ਪਤਾ ਨਹੀਂ ਰਵੀ ਅੰਦਰ ਪੁੱਛਣ ਗਿਆ ਹੀ ਨਹੀਂ ਮੁੜਿਆ ਯਾਰ। ਚੱਲ ਗਏ ਕਦੇ ਗਏ ਕੰਮ ਵਾਹ, ਕਹਿੰਦੇ ਹਜੇ ਲੱਗਦਾ ਅੱਧਾ ਘੰਟਾ, ਚਾਲੀ ਮਿੰਟ ਲੱਗਣਗੇ ਤੇ ਫੇਰ ਟਰਨ ਆਊ। ਆਹ ਲਾ ਲਿਆ ਜੇਪੀ ਨੇ ਪੀ ਇੱਕ ਸੌ ਛਿਆਹਠ, ਇਹਦਾ ਹੈਗਾ ਪੀ ਇੱਕ ਸੌ ਸਤਾਰਾਂ ਤੇ ਆਪਣਾ ਖੜਾ ਉੱਧਰ। ਮੈਂ ਚੱਲ ਇਹ ਟਾਈਮ ਲੱਗਦਾ ਉਹਨੇ ਨਹਾਈ ਆਉਣੇ ਆ, ਸ਼ਾਵਰ ਸ਼ੂਵਰ ਲੈ ਆਉਣੇ ਆਗੇ ਭੱਜ ਕੇ ਜਾ ਕੇ। ਖੜੇ ਤਾਂ ਹੈਗਾ ਨਹੀਂ, ਉਹ ਫਿਰ ਦੁਬਾਰੇ ਰੁਕਣਾ ਪਊਗਾ। ਚਲ ਹੁਣ ਇੱਥੇ ਰੁਕੇ ਵੀ ਆ, ਆਪਦਾ ਨਹਾ ਕੇ ਆਉਣੇ ਆ ਯਾਰ। ਹਾਲਾ ਮੈਂ ਨਾਲ ਨਾ ਆਵਾਂ, ਮੈਨੂੰ ਹੋਰ ਹੀ ਆਉਣ ਜਿਹਾ ਲੱਗ ਜਾਂਦਾ। ਇਹੋ ਵਾਲ ਵੂਲ ਕਿਵੇਂ ਹੋਏ ਪਏ ਆ ਮੇਰੇ, ਪਤਾ ਨਹੀਂ ਕੀ ਆਦਤ ਆ ਇਹ। ਹੈ ਤਾਂ ਚੰਗੀ ਆ, ਕੋਈ ਮਾੜੀ ਨਹੀਂ ਗੀ, ਆਪਣਾ ਤਾਂ ਸਹੀ ਆ ਰਾ ਕੁਛ, ਓਕੇ ਰਿਪੋਰਟ ਆ। ਆ ਚੱਕ ਲਗੇ ਬੈਗ ਤੇ ਚੱਲਦੇ ਆ। ਲੈ ਵੀ ਸ਼ਾਵਰ ਹੋ ਗਿਆ ਡਨ ਤੇ ਆ ਗਿਆ ਨਾ ਨਜ਼ਾਰਾ ਦੇਖੋ, ਫੇਸ ਹੀ ਬੰਦੇ ਦਾ ਚੇਂਜ ਹੋ ਜਾਂਦਾ ਹਨਾ, ਨਜ਼ਾਰਾ ਜਿਹਾ ਆ ਜਾਂਦਾ ਨਾ ਨਹਾ ਕੇ। ਨਾਲੇ ਸੁਬਾ ਸੁਬਾ ਦਾ ਟਾਈਮ ਆਗਾ, ਮੈਂ ਚੱਲਦੇ ਆ ਬਾਹਰ ਹੁਣ। ਇਹ ਹੈ ਜੀ ਪਾਇਲਟ ਦੇ ਸ਼ਾਵਰ, ਅੱਠ ਸ਼ਾਵਰ ਹੈ ਇਹਨਾਂ ਦੇ, ਅੱਠ ਅੱਗੇ ਮੈਂ ਜੋ ਬੁੱਕ ਹੋਇਆ ਉਦੋਂ ਦੇਖਿਆ, ਹੁਣ ਸੱਤਵਾਂ ਮੈਨੂੰ ਮਿਲਿਆ ਸੀ, ਟੋਟਲ ਅੱਠ ਆ ਗਏ ਪੂਰੇ। ਆ ਅੰਦਰੋਂ ਆ।
ਜਿਵੇਂ ਨਾ ਹੁਣ ਦੁਪਹਿਰ ਦੇ ਆਲਮੋਸਟ ਸਾਢੇ ਗਿਆਰਾਂ ਹੋਏ ਵੇ ਆ ਤੇ ਭੋਰਾ ਵੀ ਧੁੱਪ ਨਹੀਂ ਨਿਕਲੀ ਆ। ਸ਼ਹਿਰ 'ਚ ਚੱਲ ਧੁੰਦ ਹੈ ਨਹੀਂ, ਬਾਹਰਲੇ ਪਾਸੇ ਧੁੰਦ ਆ। ਇਹ ਪਤਾ ਕਿੱਦਾਂ ਦਾ ਵੈਦਰ ਆ? ਆਹ ਦਿਨਾਂ 'ਚ ਉੱਥੇ ਇੰਡੀਆ ਹੁੰਦਾ ਏ ਧੁੰਦ ਜੇ ਵਾਲਾ, ਤੇ ਉਧਰੋਂ ਚੜਾਉਣੇ ਹੁੰਦੇ ਸੀ ਪਤੰਗ ਬਾਈ ਅਸੀਂ। ਮੈਨੂੰ ਇੰਨਾ ਕੁ ਸ਼ੌਂਕ ਸੀ ਨਾ ਪਤੰਗਾਂ ਦਾ, ਬਹੁਤ ਜ਼ਿਆਦੇ। ਮੰਨ ਲਾ ਟਾਈਮ ਨਾਲ ਹੀ ਟੱਕਰ ਪੈਂਦੇ ਹੁੰਦੇ, ਜੇ ਕਿਤੇ ਹਵਾ ਹੁਵਾ ਨਾ ਹੋਣੀ ਹਨਾ ਤਾਂ ਵੀ ਮੱਥੇ ਮਾਰੀ ਜਾਣਾ। ਇੱਕ ਚੀਜ਼ ਪੱਕੀ ਹੁੰਦੀ ਸੀ, ਦੱਸਿਓ ਕਿਤੇ ਕਿਤੇ ਨਾ। ਉਧਰੋਂ ਤਾਂ ਬਸੰਤ ਰੁੱਤ ਵਾਲਾ ਦਿਨ ਹੁੰਦਾ ਸੀ ਜਿੱਦੇ ਉਹ ਪਤੰਗਾਂ ਚੜਾਉਂਦੇ ਹੁੰਦੇ ਆ ਸਾਰੇ, ਤੇ ਉਧਰੋਂ ਹਵਾ ਦਾ ਐ ਬਣ ਜਾਂਦਾ ਹੁੰਦਾ ਸੀ, ਕਿਤੇ ਇੱਧਰ ਨੂੰ ਲੈਫਟ ਨੂੰ, ਕਦੇ ਰਾਈਟ ਨੂੰ। ਉਹ ਬਈ ਸਾਰੀ ਦਿਹਾੜੀ ਬੰਦੇ ਕਚੂਚ ਹੀ ਹੋਈ ਜਾਂਦੇ ਹੁੰਦੇ ਸੀਗੇ। ਕੈਮਰੇ ਡੈਸ਼ ਕੈਮ ਲੱਗੇ ਤਾਂ ਤੁਸੀਂ ਬਹੁਤ ਲੱਗੇ ਦੇਖੇ ਹੋਣਗੇ ਟਰੱਕਾਂ ਦੇ। ਤੁਹਾਨੂੰ ਇੱਕ ਨਵਾਂ ਡੈਸ਼ ਕੈਮ ਦਿਖਾਉਣਾ ਗੱਲ ਕੱਟ ਕੇ। ਆ ਬਾਈ ਜਿਹੜਾ ਘਰੇ ਨਹੀਂ ਆਪਣੇ ਲਾਇਆ ਹੁੰਦਾ, ਉਹੀ ਲਾਈ ਫਿਰਦਾ ਗਾ ਡੈਸ਼ ਕੈਮ ਬਣਾਇਆ ਇਹਨੇ। ਸੀਸੀਟੀਵੀ ਕੈਮਰਾ ਲੱਗਿਆ ਹੋਇਆ ਉਹਦੇ। ਅੱਛਾ, ਸਾਈਡਾਂ ਤੇ ਵੀ ਲੱਗੇ ਆ ਇਹਦੇ। ਇਹਦਾ ਬਹੁਤ ਟਾਈਮ ਦਾ ਖੜਾ ਟਰੱਕ ਆ, ਦੇਖੋ ਹਵਾ ਹੁਵਾ ਵੀ ਹੈ ਨਹੀਂ, ਕੋਈ ਖਤਰਾ ਨਹੀਂ ਆਪਾਂ ਨੂੰ। ਹਾਂ ਵੀ ਲੱਗੇ ਹੋਏ ਆ ਇੱਥੇ ਵੀ, ਪਿੱਛੇ ਵੀ ਆ। ਲੱਗਦਾ ਪੰਜਾਬੀ ਦਾ ਕਿਸੇ ਦਾ, ਉਹਦੇ ਝਾਲਰ ਲੱਗੀ ਵੀ ਆ ਵਿੱਚ ਬਾਈ। ਸੀ ਜਿਹੜੇ ਘਰੇ ਸੀਸੀਟੀਵੀ ਲੱਗੇ ਹੁੰਦੇ ਆ, ਉਹੀ ਲਾਈ ਫਿਰਦਾ ਬਾਈ। ਇਹਨੂੰ ਕਹਿੰਦੇ ਆ ਸਿਕਿਉਰਿਟੀ। ਉਧਰ ਜਾਣਾ ਵਾ ਬੈਗ ਬੂਗ ਰੱਖ ਕੇ ਨਾ, ਤੇ ਰਵੀ ਵਰਗਿਆਂ ਕੋਲੇ ਜਾਣਾ। ਲਾ ਲਿਆ ਉਹਨਾਂ ਦਾ ਟਰੱਕ ਅੰਦਰ ਕਿ ਨਹੀਂ, ਪੁੱਛਦੇ ਆ ਉਹਨਾਂ ਨੂੰ। ਆਏ
Hey, can you get me the part numbers on the tags that are hanging, these are
ਹਜੇ ਇੱਧਰ ਅੰਦਰ ਹੀ ਲਾਈ ਬੈਠੇ ਆ, ਟਾਇਰ ਟੂਰ ਮਿਲਾ ਕਰੀ ਜਾਂਦੇ ਆ ਚੇਂਜ, ਕਿਉਂਕਿ ਉੱਧਰ ਤਾਂ ਜਾ ਨਹੀਂ ਨਾ ਸਕਦੇ, ਤਾਂ ਕਰਕੇ ਇੱਧਰ ਬਾਤ ਆਈ ਸਾਨੂੰ।
water system, Part numbers that are on these?
ਅਸੀਂ ਤਿੰਨੇ ਇੱਥੇ ਬੈਠੇ ਆ ਸੈਟਿੰਗ ਤਾਂ ਆ ਵੀ ਮੁੰਡਿਆ। ਇਹ ਬਾਟ ਪਈ ਆ ਆਪਾਂ ਨੂੰ, ਮਿਲਾ ਇੱਥੋਂ ਸਾਢੇ ਸੱਤ ਸੌ ਰਹਿ ਗਏ।
ਸਾਢੇ ਸੱਤ ਸੌ ਰਹਿ ਗਏ।
ਹੂੰ ਕਹਿੰਦੇ ਵੇਟ ਕਰੋ ਇੱਥੇ ਬਹਿ ਕੇ। ਆਏਂ ਕੰਜਰ ਦੇ ਮਰਜ਼ੀ ਦੇ ਮਾਲਕ ਜੇ ਹੁੰਦੇ ਆ ਨਾ। ਲੱਗਿਆ ਪਿਆ ਗਾ, ਘੰਟਾ ਹੋ ਗਿਆ ਅੰਦਰ, ਮਤਲਬ ਘੰਟਾ ਤਾਂ ਹੋ ਗਿਆ ਅੰਦਰ ਖੜੇ ਖੜੇ ਨੂੰ। ਤੇ ਵੀ ਕਰਕੇ ਤੁਸੀਂ ਕੰਮ ਨਿਬੇੜੋ, ਤੇ ਘੰਟਾ ਹੋ ਗਿਆ ਪੂਰਾ। ਮੈਨੂੰ ਲੱਗਦਾ ਆਪਾਂ ਨੂੰ ਦੋ ਘੰਟੇ ਹੋਣ ਵਾਲੇ ਇੱਥੇ ਖੜਿਆਂ ਖੜਿਆਂ ਨੂੰ।
ਮੈਂ ਵੀ ਟਾਇਰ
ਮੇਰਾ ਟਰੱਕ ਉਹ ਖੜਾ ਸਾਹਮਣੇ ਇੱਧਰ, ਉਹ ਲਾਹੀ ਤਾਂ ਬੈਠਾ ਹੈ।
ਟਾਇਰ ਲਾ।
ਹਜੇ ਉਧਰ ਦਾ ਟਾਈਮ ਲੱਗਦਾ ਸੀਗਾ, ਟਾਇਰ ਕਸੀ ਜਾਂਦੇ ਰੀਟਾਰਕ ਵਗੈਰਾ। ਆ ਰਾਤ ਦਾ ਸਮਾਨ ਭਿਉਂਤਾ ਪਿਆ ਸੀ, ਮੈਂ ਕਿਹਾ ਇਹ ਖਾ ਲਗੇ, ਨਾਲੇ ਭੁੱਖ ਨਾ ਲੱਗੂ ਛੇਤੀ। ਮੈਂ ਫੇਰ ਉਹਨਾਂ ਦੀ ਜਦੋਂ ਕਾਲ ਆਉਂਦੀ ਆ ਹਨਾ, ਫੇਰ ਤੁਰਦੇ ਆ। ਉਹਨਾਂ ਨੂੰ ਮੈਂ ਕਿਹਾ, ਮੈਂ ਮੈਨੂੰ ਕਾਲ ਕਰ ਦਿਓ ਜੇਪੀ ਨੂੰ ਤੇ ਰਵੀ ਨੂੰ, ਉਹ ਉੱਥੇ ਹੀ ਬੈਠੇ ਆ ਹਜੇ। ਪੂਰੇ ਹੋ ਗਿਆ ਇੱਕ ਘੰਟਾ ਬਵੰਜਾ ਮਿੰਟ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ।
ਹਜੇ ਵੀ ਤੋਰ ਦੇਣ ਦੋ ਘੰਟਿਆਂ 'ਚ ਤਾਂ ਚੰਗੀ ਗੱਲ ਆ। ਦੇਖੋ ਬਾਕੀ ਉਹਨੇ ਮੈਂ ਕਿਹਾ ਪੇਟ ਪੂਜਾ ਕਰ ਲੋ। ਆਹ ਸਾਲਿਆਂ ਨੇ ਨਾ ਦੇਖੋ ਕਬਾੜ ਨਾਲ ਹੀ ਬਣਾਇਆ ਹੋਇਆ।
Turn left at the traffic cone.
ਮੈਂ ਅੱਗੇ ਵੀ ਦਿਖਾਇਆ, ਅੱਗੇ ਦੇ ਹਾਈਵੇ ਦੇ ਥੱਲੇ ਦੀ ਲੰਘਦੇ ਹੁੰਦੇ ਆ ਉਨੱਤੀ ਦੇ। ਤੇ ਅੱਜ ਚੱਲ ਇਹਦਾ ਟਾਇਰ ਫਲੈਟ ਹੋਇਆ ਕਰਕੇ ਨਾ ਰਵੀ ਵਾਲੇ ਟ੍ਰੇਲਰ ਦਾ, ਤੇ ਇੱਧਰ ਆ ਗਿਆ ਤੇ ਜਮਾਂ ਨੇੜਿਓਂ ਕਰਕੇ ਦੇਖੋ, ਸਾਰਾ ਲੋਹਾ ਹੀ ਲਾਇਆ ਹੋਇਆ ਇਹਨਾਂ ਨੇ। ਆਹ ਦੇਖੋ, ਆਹ ਥੱਲੇ ਰਹਿ ਗਿਆ ਉਨੱਤੀ ਹਾਈਵੇ, ਇੱਧਰ ਨੂੰ ਜਾਣਾ ਆਪਾਂ। ਲੋਕੇਸ਼ਨ ਉਹੀ ਰਹਿ ਗਈ ਆ ਆਪਾਂ ਨੂੰ। ਆਹ ਦੇਖੋ ਸੱਤ ਸੌ ਤਰਤਾਲੀ ਕਿਲੋਮੀਟਰ ਤੇ ਦੋ ਘੰਟੇ ਦਸ ਕੁ ਮਿੰਟ ਖਰਾਬ ਹੋ ਗਏ ਇੱਥੇ ਇਹਨਾਂ ਦੇ ਰਿਪੇਅਰ ਤੇ। ਤੇ ਨਹੀਂ ਮੋਨੂੰ ਬਾਟ ਹੋਰ ਕੱਢ ਲੈਣੀ, ਸਾਢੇ ਕੁ ਪੰਜ ਸੌ ਰਹਿ ਜਾਣੇ, ਪੰਜ ਸੌ ਨੂੰ। ਚੱਲ ਕੋਈ ਨਹੀਂ, ਵਾਧੇ ਘਾਟੇ ਕਹਿੰਦੇ ਵੀ ਚੱਲਦੇ ਰਹਿੰਦੇ ਆ। ਬਾਕੀ ਸ਼ੇਰੋ ਮਸ਼ੀਨਰੀ ਆ, ਪ੍ਰੋਬਲਮ ਪ੍ਰੋਬਲਮ ਆਉਂਦੀ ਰਹਿੰਦੀ ਆ। ਆ ਵੀ ਉਹ Winnipeg ਦਾ ਹੀ ਹੈਗਾ ਆ, ਮੂਹਰੇ ਨਹੀਂ ਆਂਦਾ ਟੈਂਕਰ ਜਾਂ ਹਨਾ, ਇਹਦੇ ਵੀ Winnipeg ਦੀ ਪਲੇਟ ਆ, ਮੈਨੀਟੋਬਾ ਦੀ ਲਾ ਲਓ। ਇਧਰ ਫਲੈਗ ਦੇਖੋ ਤੁਸੀਂ, ਹੋਰ ਸਾਰਾ ਕੁਝ ਛੱਡੋ। ਇੱਧਰ ਅੱਜ ਜਮਾ ਸੂਰਜ ਨਹੀਂ ਨਿਕਲਿਆ। ਹੁਣ ਮੇਰੇ ਕੋਲੇ ਇੱਕ ਵੱਜਣ ਵਾਲਾ ਹੈਗਾ ਦੁਪਹਿਰ ਦਾ, ਤੇ ਜਮਾ ਹੀ ਭੋਰਾ ਹੀ ਮੰਨ ਲਓ ਸੂਰਜ ਇੱਕ ਵਾਰੀ ਵੀ ਨਹੀਂ ਨਿਕਲਿਆ। ਤੇ ਸ਼ਹਿਰ 'ਚ ਧੁੰਦ ਘੱਟ ਆ, ਤੁਹਾਨੂੰ ਬਾਹਰਲੇ ਪਾਸੇ ਦਿਖਾ ਦਿਖਾਉਣਾ ਜਾ ਕੇ, ਪੂਰੀ ਧੁੰਦ ਆ ਗਈ।
Continue on I twenty-nine.
Continue I twenty nine. ਇਹ ਹੈਗਾ ਓਮਾਹਾ ਸਿਟੀ। ਉਹ ਜੇਪੀ ਕਿੰਨੀ ਦੂਰ ਲੰਘ ਗਿਆ, ਰਵੀ ਹਜੇ ਪਿੱਛੇ ਹੀ ਆਉਂਦਾ ਹੈਗਾ। ਰਵੀ ਨੂੰ ਵੀ ਲਾਈਟਾਂ ਪੈ ਗਈਆਂ ਸੀ ਮਗਰ। ਕਹਿੰਦੇ ਵੀ ਗਾਂਹ ਓਕਲਾਮਾ ਸਕੇਲ ਵਾਲੇ ਐਤਕੀਂ ਪੂਰੇ ਤੱਤੇ ਹੋਏ ਵੇ ਹੋਏ ਆ। ਅੱਜ ਉਧਰ ਲੰਘਿਆ ਬੰਦਾ ਵਿਸ਼ਾਲ, ਉਹ ਕਹਿੰਦਾ ਜੀ ਅੱਜ ਐਫਟਾ ਸਟਿੱਕਰ ਚੈੱਕ ਕਰੀ ਜਾਂਦੇ। ਇਦੋਂ ਪਹਿਲਾਂ ਉੱਥੇ ਡਰੱਗ ਟੈਸਟ ਵਗੈਰਾ ਵੀ ਕਰੀ ਜਾਂਦੇ ਸੀ ਓਕਲਾਮਾ ਵਾਲੀ ਸਕੇਲ ਤੇ, ਵੱਡੀ ਸਕੇਲ ਆ ਗਈ ਉਹ, ਤੇ ਉੱਥੇ ਪਹਿਲਾਂ ਡਰੱਗ ਟੈਸਟ ਵਗੈਰਾ ਵੀ ਲਈ ਜਾਂਦੇ ਸੀਗੇ ਐ, ਜਿਹਦੇ ਤੇ ਉਹਨਾਂ ਨੂੰ ਮਾੜਾ ਮੋਟਾ ਡਾਊਟ ਹੁੰਦਾ, ਕਿਉਂਕਿ ਬਾਈ ਇਹਨਾਂ ਦੀ ਜੌਬ ਆ, ਇਹ ਬੰਦੇ ਦੇ ਫੇਸ ਤੋਂ ਹੀ ਦੇਖ ਲੈਂਦੇ ਆ ਕੌਣ ਕਿੱਦਾਂ ਹਨਾ, ਕੌਣ ਕਿੱਦਾਂ, ਤੇ ਇਹਨਾਂ ਨੂੰ ਆਈਡੀਆ ਹੋ ਜਾਂਦਾ ਤੇ ਉਹਦਾ ਹੀ ਉਹਦਾ ਹੀ ਡਰੱਗ ਟੈਸਟ ਕਰ ਲੈਂਦੇ ਆ। ਮੌਕੇ ਤੇ ਹੀ ਹੁੰਦਾ ਇਹਨਾਂ ਕੋਲੇ ਸਾਰਾ ਕੁਝ, ਕਿਤੇ ਜਾਣ ਦੀ ਲੋੜ ਨਹੀਂ ਗੀ। ਮੋਸਟਲੀ ਜਾਂ ਕਈ ਵਾਰੀ ਇੱਧਰ ਨਾ ਗਿਆਰਾਂ ਸਤਾਰਾਂ ਤੇ ਦੇਖਿਆ ਨਾਕੇ ਨੂਕੇ ਜੇ ਲੱਗੇ ਪਏ ਹੁੰਦੇ ਇੰਡੀਆ ਦੇ ਹਿਸਾਬ ਨਾਲ, ਜਾਂ ਨਾਕੇ ਕਹਿ ਦਿੰਦੇ ਆ। ਤੇ ਉਹਨਾਂ ਨੇ ਕਰਨਾ ਤੁਹਾਡੇ ਕੋਲੇ ਇੱਥੇ ਬਾਰੀ ਜਾ ਕੇ ਆਫੀਸਰ ਨੇ ਖੜ ਜਾਣਾ, ਉਹਨੇ ਤੈਨੂੰ ਪੁੱਛਣਾ ਕਿੱਥੋਂ ਆਇਆ, ਤੇ ਉਹਨੂੰ ਫੇਸ ਤੋਂ ਪਤਾ ਲੱਗ ਜਾਂਦਾ। ਤੇ ਉਹ ਵੀ ਜੇ ਲੱਗਿਆ ਉਹਨੂੰ ਤਾਂ ਉਹਨੇ ਰੋਕ ਲੈਣਾ ਵੀ ਉਹਨੇ ਕਹਿਣਾ ਵੀ ਆ ਜਾ ਅਸੀਂ ਚੈੱਕ ਕਰਨਾ, ਨਹੀਂ ਉਹ ਲੰਘਾ ਦਿੰਦੇ ਹੈਗੇ।
ਇਹ ਜ਼ਿਆਦਾਤਰ ਕੀ ਨਾ ਆਪਣੇ ਬੰਦੇ ਹਜੇ ਇਹ ਹਰਕਤਾਂ ਨਹੀਂ ਕਰਦੇ ਵੀ ਆ ਬੀਅਰ ਲਾ ਕੇ ਜਾਂ ਪੈਗ ਲਾ ਕੇ ਟਰੱਕ ਡਰਾਈਵ ਕਰਨ ਵਾਲੀਆਂ ਬਹੁਤ ਘੱਟ ਆ। ਇਹ ਗੋਰੇ ਗਾਰੇ ਜ਼ਿਆਦਾ ਕਰਦੇ ਆਗੇ ਆਹ ਪੈਗ ਪੁੱਗ ਵਾਲੀ, ਬੀਅਰ ਵਾਲੀ ਵੀ ਡਰਾਈਵ ਕਰਦੇ ਆ ਟਰੱਕ। ਆਪਣੇ ਫਿਰ ਵੀ ਬੰਦਿਆਂ ਦਾ ਇਹ ਚੀਜ਼ ਤੋਂ ਤਾਂ ਬਚਾਅ ਗਾ, ਹੋਰ ਆਪਾਂ ਕੋਈ ਕਹਿ ਨਹੀਂ ਸਕਦੇ, ਇਹਦੇ ਤੋਂ ਬਚਾਅ ਹਜੇ ਤਾਈਂ। ਕੋਈ ਹੋਊਗਾ ਟਾਵਾਂ ਟੱਲਾ ਚੱਲ ਵੀ ਇੰਨਾ ਜਿੰਨਾ ਨਹੀਂ, ਤੇ ਮੋਸਟਲੀ ਜਿਵੇਂ ਆ ਹੁਣ ਕ੍ਰਿਸਮਸ ਲੰਘ ਕੇ ਗਈ ਆ, ਮੂਹਰੇ ਨਿਊ ਇਅਰ ਆ ਗਿਆ ਹਨਾ, ਇਹ ਦਿਨਾਂ 'ਚ ਇਹ ਥੋੜੇ ਜ਼ਿਆਦੇ ਜਾਂ ਵੀਕਐਂਡ ਤੇ ਤੁਹਾਨੂੰ ਪਤਾ ਚਿੱਲ ਕਰਨ ਵਾਲੇ ਬੰਦੇ ਹੁੰਦੇ ਆ ਨਾ ਗੋਰੇ, ਇਹ ਵੀਕਐਂਡ ਵਗੈਰਾ ਇਹ ਥੋੜਾ ਜਿਹਾ ਉਦੋਂ ਜ਼ਿਆਦੇ ਕਰਦੇ ਆ। ਜਿੱਥੇ ਡਿਲੀਵਰੀ ਕਰਨੀ ਆ, ਲੋਕੇਸ਼ਨ ਰਹਿ ਗਈ ਆ ਚਾਰ ਸੌ। ਤੇ ਜੇਪੀ ਚੱਕੀ ਆਉਂਦਾ ਪਰੌਂਠੇ ਤੇ ਇੱਧਰ ਰਵੀ ਜੀ ਆ ਗਏ ਤੇ ਆਪਾਂ ਧਰ ਲਈਆਂ ਨਾਲ ਚਾਏ। ਮੁੰਡੇ ਕਹਿੰਦੇ ਚਾਹ ਪੀਣੀ ਆ ਤੇ ਨਾਲ ਖਾਣੇ ਆ ਪਰੌਂਠੇ, ਮੈਂ ਫੇਰ ਪਾਉਣੇ ਆ ਚੱਲ। ਤੂੰ ਲਿਆ ਕੱਪ ਓਏ?
ਓਏ ਹਾਂ, ਖੜ ਜਾ, ਕੱਪ ਲਿਆਵਾਂ।
ਤੇ ਹੁਣ ਗਰਮ ਕਰਕੇ ਨਹੀਂ ਲਿਆ?
ਮੈਂ ਗਰਮ ਨਹੀਂ ਲਿਆ, ਇਹਦੇ ਚ ਰੱਖ ਦੋ ਮਾੜਾ ਜਿਹਾ।
ਦੱਸ।
ਮੈਂ ਲਿਆਵਾਂ ਕੱਪ ਲਿਆਵਾਂ ਚਾਹ।
ਲਿਆ ਲਿਆ, ਚੱਕ ਲਿਆ ਚੱਕ ਲਿਆ, ਚਾਹ ਬਣੀ ਜਾਂਦੀ ਆ। ਰਵੀ ਧਾਰ ਓਏ ਗਰਮ ਇਹਨਾਂ ਨੂੰ, ਉਹ ਪਲੱਗ ਲਾ ਲਾ ਉੱਥੋਂ ਕੱਢ ਲਾ, ਉਹਨੇ ਚਾਹ ਨੂੰ ਉਬਾਲਾ ਆਉਂਦਾ। ਪਰੌਂਠੇ ਖਾਏਂਗੇ?
ਪਲੇਟ ਕਿੱਥੇ ਆ?
ਕਾਹਦੇ ਵਾਲੇ ਪਰੌਂਠੇ? ਹਾਂ ਅਸੀਂ ਇਹ ਇਹਦੇ 'ਚ ਨਹੀਂ, ਇਹਦੇ 'ਚ ਨਹੀਂ ਟਿਕਣੀ ਇਹ ਪਲੇਟ। ਕੀ ਕਰਨੀ ਆ ਤੂੰ?
ਆਈ ਦੱਸਦਾ ਫਿਰ।
ਧਰਦੇ ਹਾਂ, ਨਾਲ ਪੀਏਂਗੇ ਚਾਏ। ਚੱਲ ਪਿਆ।
ਹਾਂ, ਕਿੰਨਾ ਸੰਤੋਖ? ਦੋ ਬੈੱਡਰੂਮ ਤੇ ਸਹੀ ਆ।
ਜੇ ਵੀ ਬਾਰੀ ਲਾ ਲੀਆਂ, ਬਾਰੀ ਨਾ ਲੈ ਪੱਟ ਜੇ ਬੇ- ਬੇਕੂਫ ਜਾ। ਪਾਲਾ ਪਾਲਾ ਕੋਈ ਨਹੀਂ, ਆ ਚਟਨੀ ਵੀ ਪਾ ਲਈ। ਇਹ ਮੁੰਡੇ ਖਾਣ ਲੱਗੇ ਆ ਪਰੌਂਠੇ, ਮੱਖਣੀ, ਚਿਬੜਾਂ ਦੀ ਚਟਨੀ।
ਹੂੰ
ਬਣ ਗਈ ਨਾ ਗੱਲ ਪੂਰੀ? ਕਿਉਂ ਰਵੀ, ਬਣ ਗਈ ਗੱਲ?
ਪੂਰੀ ਪੂਰੀ, ਮੈਂ ਕਹਿੰਦਾ ਪੂਰੀ
ਓਕੇ ਰਿਪੋਰਟਾਂ।
ਹਾਂਜੀ ਜੇਪੀ ਬੌਸ।
ਪੂਰੀ ਪੂਰੀ।
ਤੇ ਨਾਲ ਬਣਾ ਲਈ ਆਪਾਂ ਚਾਹ ਤੇ ਲੱਗ ਗਿਆ ਸਿਰਾ। ਬਾ ਖਾ ਲਗੇ, ਫਿਰ ਤੁਰਦੇ ਆ।
ਚੱਲ
ਆ ਉਹ ਤੇਲ ਪਾਉਣ ਨੂੰ ਹੀ ਖੜਾਂਗੇ ਹੁਣ।
ਆਹ ਤੇਲ ਪਾਉਣ ਨੂੰ।
ਆ ਜਾਂਦਾ ਖਾ ਕੇ ਪਰੌਂਠੇ ਦੋ ਤੇ ਦੇਖ ਕਿਵੇਂ ਭੱਜਿਆ ਜਾਂਦਾ ਕਾਲਾ ਹੁਣ। ਇਹਨੂੰ ਕਹਿੰਦੇ ਆ ਰਵੀ ਬੌਸ। ਚੱਲ ਮੇਰੇ ਬਾਈ, ਚੱਲ ਚੱਲ ਚੱਲ। ਤੁਸੀਂ ਹੁਣ ਮੇਰੇ ਮਗਰ ਮਗਰ ਆਉਣਾ ਦੋਨਾਂ ਨੇ।
ਲਾਲ ਲਾਲ ਬਾਲ ਬੋ ਲਾਲ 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 ਲਾਲ। ਇਹ ਹੈ ਜੀ ਕੈਂਸਸ ਚਾਹ। ਇਹ ਬਹੁਤ ਵਧੀਆ ਬਣ ਗਿਆ, ਪਹਿਲਾਂ ਹੋਰ ਦੇ ਸੀ, ਹੁਣ ਇਹ ਨਾ ਵਿਚਾਲੇ ਇਹ ਲਾਭ ਵਾਲਿਆਂ ਨੇ ਬਾਏ ਕਰ ਲਿਆ ਸਾਰੇ ਹੀ ਆਲਮੋਸਟ। ਹਾਂਜੀ ਬਾਸ ਕਰਤਾ ਡਨ। ਓਏ ਰਵੀ ਖੜਾ ਉਧਰ। ਇੱਥੇ ਓਕਲਾਮਾ ਸਿਟੀ ਪਹੁੰਚ ਗਏ ਸੀਗੇ, ਬਸ ਤੇਲ ਤੂਲ ਭਰਦੇ ਆ। ਤੋਂ ਲੋਕੇਸ਼ਨ ਸਾਰੀ ਤੀਹ ਕੁ ਕਿਲੋਮੀਟਰ ਆ, ਫੇਰ ਉਧਰ ਨੂੰ ਚੱਲਦੇ ਆਂਗੇ। ਮੇਰਾ ਪੱਕਾ ਹੀ ਹੁੰਦਾ, ਪੰਪ ਤੇ ਹੀ ਰੁਕਦਾ ਹੁੰਦਾ ਜ਼ਿਆਦਾਤਰ। ਮੈਂ ਇੱਥੋਂ ਤੇਲ ਤੂਲ ਭਰ ਕੇ ਨਿਕਲਦੇ ਆ। ਇੱਥੇ ਬਾਈ ਵੈਦਰ ਨਾ ਜੈਕਟਾਂ ਦਾ ਪਾ ਲੀਆਂ, ਪੂਰੀ ਗਰਮੀ ਆ, ਫੁੱਲ ਗਰਮੀ ਆ ਹੁਣ ਇੱਥੇ ਰਾਈਟ now. ਲੈ ਵੀ ਸੰਗ ਤੇ ਪਹੁੰਚ ਗਏ ਇੱਥੇ ਹਨਾ, ਤੇ ਆਪਣਾ ਟਰੱਕ ਹੈਗਾ ਮੂਰੇ ਨੰਬਰ ਇੱਕ ਤੇ, ਤੇ ਆ ਹੈਗੀ ਆ ਡਿਲੀਵਰੀ ਲੋਕੇਸ਼ਨ। ਸਵੇਰ ਇੱਥੇ ਜਾਣਾ, ਲਾਸਟ ਟਾਈਮ ਵੀ ਆਇਆ ਸੀ ਨਾ ਇਹਨਾਂ ਦੇ। ਤੁਹਾਨੂੰ ਦਿਖਾਉਣਾ ਕਿੰਨੇ ਟਰੱਕ ਆ। ਇੱਕ, ਦੋ, ਤਿੰਨ, ਤਿੰਨ ਤਾਂ ਸਾਡੇ ਹੀ ਆ, ਇੱਕ ਚੌਥਾ ਹੋਰ ਆ ਕੇ ਖੜ ਗਿਆ। ਟਾਇਰ ਟੂਰ ਸਹੀ ਆ ਮੁੰਡਿਓ ਸਾਰੇ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ। ਟਾਇਰ ਮੈਂ ਕਿਹਾ ਸਹੀ ਪਏ ਆ ਨਾ?
ਟਾਇਰ ਗੁੱਡ ਆ, ਟਾਇਰ ਦੇਖਣੇ ਆ ਪਰ
ਆਹ ਬੰਦੇ ਦੇ ਟਾਇਰ ਖਾਸ ਕਰਕੇ ਚੈੱਕ ਕਰੋ। ਇਹ ਤੜਕੇ ਹਾਂ ਨਹੀਂ, ਇਹ ਤੜਕੇ ਕਹਿੰਦਾ ਹੁੰਦਾ ਆਹ ਚੱਕਰ ਚੱਲ ਗਿਆ।
ਚੈੱਕ ਵੀ ਚੈੱਕ ਵੀ ਇਹਦੇ ਤੋਂ ਹੀ ਕਰਾਉਣੇ ਆ। ਉਹ ਇੱਕ ਬਾਈ ਹੋਰ ਆ ਗਿਆ।
ਇਹ ਮਿੰ- ਹਾਂ, ਨਾਲੇ ਉਹ ਤਾਂ ਹੀ ਜਾਣੇ ਸੀ।
ਆਪਾਂ ਪੰਦਰਾਂ ਵੀਹ ਮਿੰਟ ਪਹਿਲਾਂ ਆ ਗਏ, ਵੇਖ ਲਓ, ਨਹੀਂ ਤਾਂ ਫਿਰ ਆਪਣੇ ਮੂੰਹ ਤੇ ਲੱਗ ਜਾਣਾ ਹੀ ਕਿਸੇ ਨੇ ਆ ਕੇ।
ਕਿਹੜਾ ਪਾਇਆ ਸੀ ਰਵੀ ਓਏ?
ਉਹ ਵਾਲਾ
ਆਹ ਪਾਇਆ ਹਨਾ। ਚਲ ਟਾਇਰ ਆਪਣਾ ਸੀਗਾ ਆਪਦਾ।
ਹੁਣ ਤਾਂ ਠੀਕ। ਇੰਨਾ ਸ਼ੁਕਰ ਹਜੇ ਆਪਣੇ ਕੋਲ ਸੀਗਾ ਐਕਸਟਰਾ,
ਸਹੀ ਗੱਲ ਆ।
ਨਹੀਂ ਤਾਂ ਧੱਫੜ ਵੱਧ ਪੈਣਾ ਹੈ। ਓਕੇ, ਮੈਂ ਵੀ ਦੇਖ
ਉਹ ਵੀ ਵਿਨੀਪੈਗ ਦੀ ਆ ਕੰਪਨੀ, ਸੇਲਰ ਗਰੁੱਪ।
ਸੇਲਰ ਗਰੁੱਪ ਹੀ ਹੈ।
ਇਹ ਬਾਈ ਵੀ ਕੇਰਾ ਮੈਨੂੰ ਇੱਥੇ ਵੇਟਿੰਗ ਪਈ ਸੀ, ਫਰੀਜ਼ਿੰਗ ਰੇਨ ਹੋਈ ਸੀ। ਇਹਨਾਂ ਦੀ ਕੰਪਨੀ ਵਾਲੇ ਮੇਰੇ ਨਾਲ ਹੀ ਸਟਕ ਹੋਇਆ ਸੀ। ਤੂੰ ਦੇਖ ਫਰੀਜ਼ਿੰਗ ਰੇਨ ਪਈ, ਕਿਉਂਕਿ ਇੱਥੇ ਸਨੋ ਸਨਾ ਘੱਟ ਪੈਂਦੀ ਆ ਨਾ, ਤੇ ਆਏ ਹੀ ਨਹੀਂ ਇਹ ਕੰਮ ਤੇ ਵੀ ਫਰੀਜ਼ਿੰਗ ਰੇਨ ਪੈ ਗਈ ਸੀਗੀ, ਤੇ ਤਾਂ ਕਰਕੇ ਕੰਜਰ ਦੇ ਆਏ ਹੀ ਨਹੀਂ।
ਹਾਂ,
ਇੱਕ ਬਾਈ ਆ ਸੈਲਰ ਗਰੁੱਪ ਕੇ ਕਿਹੜਾ ਗਰੁੱਪ ਆ
ਜਮਾਂ ਨਾਲ ਲੱਗਿਆ ਵੇ, ਜਮਾਂ ਨਾਲ।
ਹੈ?
ਤਾਈਓ ਮੈਂ ਤਾਂ ਥੋੜਾ ਮੈਸੇਜ
ਪਾਰਕਿੰਗ ਚੈੱਕ ਕਰ ਤੂੰ।
ਪਾਰਕਿੰਗ ਦੇ ਤੂੰ ਡਰਾਈਵਰੀ ਦੇਖ, ਪਾਰਕਿੰਗ ਨਹੀਂ, ਡਰਾਈਵਰੀ ਦੇਖ ਮੁੰਡੇ ਦੀ।
ਕਣਕ ਦੇ ਏਦਾਂ।
ਫਾਇਰ ਵਾਲਾ ਤਾਂ ਨਹੀਂ ਕੁਝ ਆਇਆ, ਚੱਲ ਆ ਰਹਿ ਗਿਆ ਵਿਚਾਲੇ ਹਨਾ। ਤੇਰਾ ਤਾਂ ਗਾਂ ਹੀ ਐ ਤੂੰ।
ਨਹੀਂ, ਆਪਣਾ ਤਾਂ ਗਾਂਹ ਹੀ ਹੈ।
ਬਾਈ ਤਾਂ ਪੈ ਵੀ ਗਿਆ ਗਿਆ।
ਮੈਂ ਤਾਂ ਕਹਿਣਗੇ ਚਾਚਾ ਖੜੇ ਆ ਨਾ ਕਤਾਰ 'ਚ ਸਾਰੇ ਦੇ ਸਾਰੇ, ਇੱਕੋ ਲਾਈਨ 'ਚ ਹੀ ਖੜ ਗਏ ਚਾਚਾ ਸਾਰੇ।
ਸ਼ਾਮ ਨੂੰ ਪਾਰਕ ਜਿਹਾ ਲੱਗਦਾ, ਇੱਥੇ ਤਾਂ ਰੌਣਕ ਲੱਗ ਜੂ।
ਹੁਣ ਜਿਵੇਂ ਨਾ ਇੱਧਰ ਪਲੱਸ ਚ ਆ ਹਨਾ ਵੈਦਰ, ਤੇ ਵਿਨੀਪੈਗ ਉਧਰ ਮੰਨ ਲਓ ਸਨੋ ਬਹੁਤ ਸੀ ਹਨਾ, ਤੇ ਸਾਰੀਆਂ ਸਕਿੱਡਾਂ ਤੇ ਸਨੋ ਆ ਗਈ। ਤੇ ਆਹ ਦੇਖੋ ਪਾਣੀ ਲੱਗ ਗਿਆ ਚ ਹੁਣ, ਕਿਉਂਕਿ ਪਲੱਸ ਚ ਆ ਵੈਦਰ ਤੇ ਸਾਰੀ ਸਨੋ ਜਿਹੜੀ ਲੋਡ ਦੇ ਉੱਪਰ ਪਈ ਆ ਹਨਾ, ਤੇ ਉਹ ਸਾਰੀ ਖੁਰੀ ਜਾਂਦੀ ਆ ਹੁਣ। ਤਿੰਨਾਂ ਦੇ ਆਈ ਆ, ਤਿੰਨਾਂ ਦੇ ਟ੍ਰੇਲਰਾਂ ਦੇ ਹਨਾ ਪਾਣੀ ਡਿੱਗੀ ਜਾਂਦਾ ਟਾਇਰਾਂ ਤੇ, ਆ ਇਹਦੇ ਵੀ, ਤੇ ਉਹ ਲਾਸਟ ਵਾਲੇ ਦੇ ਉਹ ਚੌਥਾ ਵੀ ਆ ਗਿਆ। ਤੇ ਸੁਬਾਹ ਦੇਖੋ, ਸੁਬਾਹ ਨੂੰ ਰਹਿੰਦੀ ਆ ਪਰ ਰਹਿਣੀ ਨਹੀਂ ਮੇਰੇ ਹਿਸਾਬ ਨਾਲ, ਕਿਉਂਕਿ ਹੁਣ ਪਲੱਸ ਚ ਆ ਤੇ ਉਦੋਂ ਨੂੰ ਤਾਂ ਮੇਰੇ ਹਿਸਾਬ ਨਾਲ ਸਾਰੀ ਖੁਰ ਜਾਣੀ ਆ ਇਹ। ਅੱਜ ਖਾਵਾਂਗੇ ਕੱਦੂ।
ਕਾਦੂ।
ਐ ਦੁੱਧ ਪਾਇਆ ਹੋਇਆ। ਆਹ ਕੀ ਹੈ ਜੇਪੀ?
ਪਨੀਰ ਬਟਰ ਮਸਾਲਾ।
ਪਨੀਰ ਬਟਰ ਮਸਾਲਾ ਨਾਲ ਚਟਨੀ ਦੇ ਨਾਲ ਸੈਲਡ। ਹਾਂਜੀ, ਕੀ ਵਿਊ ਆ ਫਿਰ? ਓਕੇ ਰਿਪੋਰਟ
ਵਿਊ ਬਸ ਖਾ ਕੇ ਦੱਸਾਂਗੇ ਹੁਣ ਤਾਂ ਬਸ।
ਖਾ ਕੇ ਦੱਸਾਂਗੇ ਕਹਿੰਦੇ।
ਹੋਰ।
ਬਾ ਖਾ ਲਗੇ ਰੋਟੀ ਰਾਟੀ, ਫੇਰ ਮਿਲਦੇ ਆਂ ਤੂੰ ਬਾਅਦ ਚ। ਇਹ ਵੀ ਮਿੱਤਰੋ ਰੋਟੀ ਟੁੱਕ ਖਾਦਾ ਗਿਆ ਆਪਣਾ, ਹੁਣ ਹੈਗੀ ਆ ਸੌਣ ਦੀ ਤਿਆਰੀ। ਤੇ ਸਾਰੇ ਜਾਣੇ ਕਰੋ ਸਪੋਰਟ ਦੱਬ ਕੇ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਗਈ। ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲ ਨੂੰ ਫੋਲੋ, ਤੇ ਇੱਕ ਨਾ ਸ਼ੇਅਰ ਤੇ ਲਾਈਕ ਵੀਡੀਓ ਲਾਜ਼ਮੀ ਕਰਿਆ ਕਰੋ, ਇੰਨੇ ਨਾਲ ਕੀ ਆ ਸਾਰਿਆਂ ਕੋਲੇ ਪਹੁੰਚਦੀਆਂ ਵੀਡੀਓ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਕਰੋ ਦੱਬ ਕੇ ਸਪੋਰਟ ਸਾਰੇ ਜਾਣੇ, ਬੇਨਤੀ ਆ ਸਾਰਿਆਂ ਨੂੰ, ਮਾਰੋ ਹੰਬਲਾ ਸਾਰੇ ਰਲ ਕੇ। ਸਾਰੇ ਜਾਣੇ ਦੱਬ ਕੇ ਕਰਿਆ ਕਰੋ ਸ਼ੇਅਰ ਵੀਡੀਓ ਤੇ ਲਾਈਕ, ਤੇ ਨਾਲੇ ਕਰ ਲਓ ਚੈਨਲ ਸਬਸਕ੍ਰਾਈਬ ਜਿਹਨੇ ਕੀਤਾ ਨਹੀਂਗਾ ਹਜੇ ਤਾਈਂ। ਤੇ ਨਾਲੇ YouTube, Facebook ਸਾਰੇ, Insta ਸਾਰੇ ਕਿਤੇ ਸੇਮ ਆ, TikTok ਤੇ ਵੀ। ਤੇ ਅੱਗੇ ਦੇਖੋ ਵੀਡੀਓ।